ਹੈਲੋ ਗਾਇਸ, ਮੇਰਾ ਮੂੰਹ ਦਿਖਾ ਪਹਿਲਾਂ ਮਾਰ। ਅੱਜ ਅਸੀਂ ਚੱਲੇ ਆ ਨਾਨਕੇ। ਨਾਨਕੇ ਜਾ ਕੇ ਤੁਹਾਨੂੰ ਸਾਰਾ ਬਲੌਗ ਪਾਵਾਂਗੇ, ਆਪਣੇ ਬਲੌਗ 'ਚ ਸਾਰਾ ਇੰਟਰੋਡਕਸ਼ਨ ਕਰਾਵਾਂਗੇ। ਅਸੀਂ ਨਾਨਕੇ ਚੱਲੇ ਹਾਂ ਅੱਜ, ਰਸਤੇ 'ਚ ਜਾਈ ਜਾਂਦੇ ਹਾਂ, ਪਹੁੰਚ ਕੇ ਫਿਰ ਤੁਹਾਨੂੰ ਸਾਰਿਆਂ ਨਾਲ ਇੰਟਰੋਡਕਸ਼ਨ ਕਰਾਵਾਂਗੇ। ਜੁੜੇ ਰਹੋ ਮੇਰੇ ਬਲੌਗ ਦੇ ਨਾਲ। Thank you. ਕਰਦਾ। Hello guys, ਅੱਜ ਅਸੀਂ ਨਾਨਕੇ ਪਹੁੰਚ ਚੁੱਕੇ ਹਾਂ।
Hi guys.
ਆਹ ਦੇਖੋ, ਇਹ ਮੇਰੀ ਮਾਮੀ ਆ, ਆਹ ਮੇਰੇ ਮਾਮੇ ਦੀ ਕੁੜੀ ਆ, ਸਾਡੀ ਗਗਨਦੀਪ ਕੌਰ।
ਹੋਰ ਭੈਣੇ?
ਆਹ ਸਾਡੀ ਲਵਪ੍ਰੀਤ ਕੌਰ, ਆਹ ਸਾਡੀ ਅਰਸ਼ੂ ਆ,
ਹੈਲੋ।
ਆਹ ਸਾਡੀ ਨੰਨੂ ਆ।
ਹਾਈ।
ਅਸੀਂ ਸਾਰੇ ਰੋਟੀ ਪਾਣੀ ਖਾ ਹਟੇ, ਰੋਟੀ ਪਾਣੀ ਖਾ ਕੇ ਅਸੀਂ ਹੁਣ ਅਸੀਂ ਗੱਪ ਸ਼ੱਪ ਮਾਰ ਰਹੇ ਹਾਂ।
ਹਾਂ, ਅਮਨ ਵੀ ਮਾਰੂ ਸਾਡੇ ਨਾਲ ਗੱਪ ਸੱਪ ਬਹੁਤ।
ਹਾਂ, ਆਹ ਸਾਡੀ ਹਰਨੀਤ ਦੇਖੋ, ਸਾਡੀ ਛੋਟੀ ਕਾਕੀ।
ਹਰਨੀਤ ਦਿਖਾ ਦੇ।
ਇਹ ਮੇਰੀ ਭਾਣਜੀ ਆ, ਛੋਟੀ ਜੀ, ਸੁੱਤੀ ਪਈ ਆ। ਨਹੀਂ ਮੂੰਹ ਨਹੀਂ ਦਿਖਦਾ ਨੀ ਇਹਦਾ, ਮੂੰਹ ਜਿਹਾ ਦਿਖਾਈ।
ਹੂੰ। ਨੀਂਦ ਕਰ ਰਹੀ ਆ।
ਸੁੱਤੀ ਪਈ ਆ ਤਾਂ।
ਹੂੰ।
ਨੰਨੂ, ਸੁਣਾ ਦੇ ਕੋਈ ਗੱਲਬਾਤ।
ਬਸ ਤੂੰ ਸੁਣਾ ਦੇ।
ਸਾਡੇ ਮਾਮੇ ਹੋਰੇ ਕਣਕ ਵੱਢ ਰਹੇ ਆ, ਖੇਤ ਗਏ ਹੋਏ ਆ। ਤੂੜੀ ਬਣਾਉਂਦੇ ਆ? ਤੂੜੀ ਬਣਾਉਂਦੇ ਆ, ਮੈਨੂੰ ਪਤਾ ਨਹੀਂ ਸੀ, sorry.
Hello guys, how are you?
ਹੂੰ।
ਕੀ ਹਾਲ ਚਾਲ ਸਾਰਿਆਂ ਦਾ?
ਲੱਲੂ ਆ।